jalandhar 'ਚ BJP ਵਰਕਰਾਂ 'ਚ ਭਾਰੀ ਉਤਸ਼ਾਹ, VOTING ਦੌਰਾਨ BJP worker ਨਜ਼ਰ ਆਏ ਖੁਸ਼। Sushil Rinku ਨੇ ਬੂਥ ਤੇ ਵਰਕਰਾਂ ਦੇ ਨਾਲ ਸਾਂਝੀ ਕੀਤੀ ਤਸਵੀਰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਤੇ ਵਰਕਰਾਂ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਦੇ ਦਿਨ ਦਾ ਸੀ ਇੰਤਜ਼ਾਰ, ਜਿਸ ਦਾ ਅੱਜ ਇੰਤਜ਼ਾਰ ਹੋਇਆ ਖਤਮ। ਲਗਾਤਾਰ ਅੱਜ ਵੱਖ-ਵੱਖ ਹਲਕਿਆਂ ਤੇ ਉਮੀਦਵਾਰਾਂ ਤੇ ਬਣੇ VOTING centre ਤੇ ਵਰਕਰਾਂ ਦੀਆਂ ਡਿਊਟੀ ਵੀ ਲੱਗੀਆਂ ਨਜ਼ਰ ਆਈਆਂ। ਦੂਜੇ ਪਾਸੇ ਗੱਲ ਕਰੀਏ ਤਾਂ jalandhar ਦੀ, ਤਾਂ jalandhar 'ਚ BJP ਦੇ ਬਣੇ VOTING centre ਦੀ ਤਾਂ ਉੱਥੇ BJP ਦੇ ਵਰਕਰਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿੱਥੇ BJP ਉਮੀਦਵਾਰ Sushil Rinku ਨੇ ਬੂਥ ਤੇ ਜਾਣ ਮਗਰੋਂ ਆਪਣੇ ਵਰਕਰਾਂ ਦਾ ਹੌਸਲਾ ਅਫਜ਼ਾਈ ਕੀਤਾ ਅਤੇ ਉੱਥੇ ਹੀ ਉਹਨਾਂ ਦੇ ਨਾਲ VOTING centre ਤੇ ਡਿਊਟੀ ਕਰ ਰਹੇ ਵਰਕਰਾਂ ਦੇ ਨਾਲ ਤਸਵੀਰ ਵੀ ਖਿਚਵਾਈ ਅਤੇ ਸਾਂਝੀ ਕੀਤੀ। Bureau report, DainikSavera। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਤੇ ਵਰਕਰਾਂ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਦੇ ਦਿਨ ਦਾ ਸੀ ਇੰਤਜ਼ਾਰ, ਜਿਸ ਦਾ ਅੱਜ ਇੰਤਜ਼ਾਰ ਹੋਇਆ ਖਤਮ। ਲਗਾਤਾਰ ਅੱਜ ਵੱਖ-ਵੱਖ ਹਲਕਿਆਂ ਤੇ ਉਮੀਦਵਾਰਾਂ ਤੇ ਬਣੇ VOTING centre ਤੇ ਵਰਕਰਾਂ ਦੀਆਂ ਡਿਊਟੀ ਵੀ ਲੱਗੀਆਂ ਨਜ਼ਰ ਆਈਆਂ। ਦੂਜੇ ਪਾਸੇ ਗੱਲ ਕਰੀਏ ਤਾਂ jalandhar ਦੀ, ਤਾਂ jalandhar 'ਚ BJP ਦੇ ਬਣੇ VOTING centre ਦੀ ਤਾਂ ਉੱਥੇ BJP ਦੇ ਵਰਕਰਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿੱਥੇ BJP ਉਮੀਦਵਾਰ Sushil Rinku ਨੇ ਬੂਥ ਤੇ ਜਾਣ ਮਗਰੋਂ ਆਪਣੇ ਵਰਕਰਾਂ ਦਾ ਹੌਸਲਾ ਅਫਜ਼ਾਈ ਕੀਤਾ ਅਤੇ ਉੱਥੇ ਹੀ ਉਹਨਾਂ ਦੇ ਨਾਲ VOTING centre ਤੇ ਡਿਊਟੀ ਕਰ ਰਹੇ ਵਰਕਰਾਂ ਦੇ ਨਾਲ ਤਸਵੀਰ ਵੀ ਖਿਚਵਾਈ ਅਤੇ ਸਾਂਝੀ ਕੀਤੀ। Bureau report, DainikSavera। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਤੇ ਵਰਕਰਾਂ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਦੇ ਦਿਨ ਦਾ ਸੀ ਇੰਤਜ਼ਾਰ, ਜਿਸ ਦਾ ਅੱਜ ਇੰਤਜ਼ਾਰ ਹੋਇਆ ਖਤਮ। ਲਗਾਤਾਰ ਅੱਜ ਵੱਖ-ਵੱਖ ਹਲਕਿਆਂ ਤੇ ਉਮੀਦਵਾਰਾਂ ਤੇ ਬਣੇ VOTING centre ਤੇ ਵਰਕਰਾਂ ਦੀਆਂ ਡਿਊਟੀ ਵੀ ਲੱਗੀਆਂ ਨਜ਼ਰ ਆਈਆਂ। ਦੂਜੇ ਪਾਸੇ ਗੱਲ ਕਰੀਏ ਤਾਂ jalandhar ਦੀ, ਤਾਂ jalandhar 'ਚ BJP ਦੇ ਬਣੇ VOTING centre ਦੀ ਤਾਂ ਉੱਥੇ BJP ਦੇ ਵਰਕਰਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿੱਥੇ BJP ਉਮੀਦਵਾਰ Sushil Rinku ਨੇ ਬੂਥ ਤੇ ਜਾਣ ਮਗਰੋਂ ਆਪਣੇ ਵਰਕਰਾਂ ਦਾ ਹੌਸਲਾ ਅਫਜ਼ਾਈ ਕੀਤਾ ਅਤੇ ਉੱਥੇ ਹੀ ਉਹਨਾਂ ਦੇ ਨਾਲ VOTING centre ਤੇ ਡਿਊਟੀ ਕਰ ਰਹੇ ਵਰਕਰਾਂ ਦੇ ਨਾਲ ਤਸਵੀਰ ਵੀ ਖਿਚਵਾਈ ਅਤੇ ਸਾਂਝੀ ਕੀਤੀ। Bureau report, DainikSavera। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਤੇ ਵਰਕਰਾਂ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਦੇ ਦਿਨ ਦਾ ਸੀ ਇੰਤਜ਼ਾਰ, ਜਿਸ ਦਾ ਅੱਜ ਇੰਤਜ਼ਾਰ ਹੋਇਆ ਖਤਮ। ਲਗਾਤਾਰ ਅੱਜ ਵੱਖ-ਵੱਖ ਹਲਕਿਆਂ ਤੇ ਉਮੀਦਵਾਰਾਂ ਤੇ ਬਣੇ VOTING centre ਤੇ ਵਰਕਰਾਂ ਦੀਆਂ ਡਿਊਟੀ ਵੀ ਲੱਗੀਆਂ ਨਜ਼ਰ ਆਈਆਂ। ਦੂਜੇ ਪਾਸੇ ਗੱਲ ਕਰੀਏ ਤਾਂ jalandhar ਦੀ, ਤਾਂ jalandhar 'ਚ BJP ਦੇ ਬਣੇ VOTING centre ਦੀ ਤਾਂ ਉੱਥੇ BJP ਦੇ ਵਰਕਰਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿੱਥੇ BJP ਉਮੀਦਵਾਰ Sushil Rinku ਨੇ ਬੂਥ ਤੇ ਜਾਣ ਮਗਰੋਂ ਆਪਣੇ ਵਰਕਰਾਂ ਦਾ ਹੌਸਲਾ ਅਫਜ਼ਾਈ ਕੀਤਾ ਅਤੇ ਉੱਥੇ ਹੀ ਉਹਨਾਂ ਦੇ ਨਾਲ VOTING centre ਤੇ ਡਿਊਟੀ ਕਰ ਰਹੇ ਵਰਕਰਾਂ ਦੇ ਨਾਲ ਤਸਵੀਰ ਵੀ ਖਿਚਵਾਈ ਅਤੇ ਸਾਂਝੀ ਕੀਤੀ।
Bureau report, Dainik Savera.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।